ਜਿਹੜਾ ਪੈਸਾ ਮੈਂ ਸਮਝਦਾ ਜਿਹਦੇ ਨਾਲ punjab ਦੇ ਲੋਕਾਂ ਦੀ ਤਰੱਕੀ ਹੋਣੀ ਆ, ਉਹ ਰਾਹ 'ਚ ਨਾ ਲੁੱਟਿਆ ਜਾਵੇ, ਉਹਦੀ ਚੋਰੀ ਰਾਹ 'ਚ ਨਾ ਹੋਵੇ। Punjab ਵਿੱਚ ਅਸੀਂ ਕਰਪਸ਼ਨ, ਭ੍ਰਿਸ਼ਟਾਚਾਰ, ਚਾਹੇ ਉਹ ਕਿਸੇ ਵੀ ਲੈਵਲ ਦਾ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਚੋਰੀ ਜਿਹੜੀ ਆ, ਉਹ ਕਿਸੇ ਵੀ ਲੈਵਲ ਦੀ ਆ, ਬਰਦਾਸ਼ਤ ਨਹੀਂ ਕੀਤੀ ਜਾਊਗੀ। ਫੇਕ ਆਈਟੀਸੀ ਦੇ ਰਾਹੀਂ ਕਿਸ ਤਰ੍ਹਾਂ ਡਿਪਾਰਟਮੈਂਟ ਨੂੰ ਚੂਨਾ ਲਾਉਣ ਦੀ ਜਿਹੜੀ ਕੋਸ਼ਿਸ਼ ਸੀਗੀ, ਕੁਝ ਜਾਲੀ ਫਰਮਾਂ ਬਣਾ ਕੇ ਕਰ ਰਹੇ ਸੀ, ਉਹਨਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਗਿਆ। ਅੱਜ ਪਿਛਲੇ ਲਗਭਗ ਇੱਕ ਮਹੀਨੇ ਦੇ ਅੰਦਰ punjab ਵਿੱਚ ਜਿਹੜੇ tax ਚੋਰੀ ਕਰਨ ਵਾਲੇ ਵਿਅਕਤੀ ਸੀ, ਜਿਹੜੇ GST ਦੇ ਅੰਦਰ ਜਾਲੀ ਬਿੱਲਾਂ ਦੇ ਰਾਹੀਂ, ਬੋਗਸ ਬਿੱਲਾਂ ਦੇ ਰਾਹੀਂ ਫੇਕ ਆਈਟੀਸੀ ਰਿਟਰਨ ਕਿਵੇਂ ਲੈਂਦੇ ਸੀ, ਉਹਨਾਂ ਤੇ ਡਿਪਾਰਟਮੈਂਟ ਵੱਲੋਂ ਸਖਤ ਕਾਰਵਾਈ ਕੀਤੀ ਗਈ। ਔਰ punjab ਵਿੱਚ ਸਰਕਾਰ ਆਉਣ ਤੋਂ ਬਾਅਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ, ਸਰਕਾਰ ਦਾ ਇਹ ਸਖਤ ਮੈਸੇਜ ਆ ਕਿ punjab ਵਿੱਚ ਅਸੀਂ ਕਰਪਸ਼ਨ, ਭ੍ਰਿਸ਼ਟਾਚਾਰ, ਚਾਹੇ ਉਹ ਕਿਸੇ ਵੀ ਲੈਵਲ ਦਾ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਚੋਰੀ ਜਿਹੜੀ ਆ, ਉਹ ਕਿਸੇ ਵੀ ਲੈਵਲ ਦੀ ਆ, ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਉਸੇ ਮੁਹਿੰਮ ਦੇ ਤਹਿਤ, ਉਸ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅਸੀਂ punjab ਦੇ ਅੰਦਰ ਜਿਹੜੀਆਂ ਬੋਗਸ ਬਿੱਲ ਦੇ ਰਾਹੀਂ, ਫੇਕ ਆਈਟੀਸੀ ਦੇ ਰਾਹੀਂ ਕਿਸ ਤਰ੍ਹਾਂ ਡਿਪਾਰਟਮੈਂਟ ਨੂੰ ਚੂਨਾ ਲਾਉਣ ਦੀ ਜਿਹੜੀ ਕੋਸ਼ਿਸ਼ ਸੀਗੀ, ਕੁਛ ਜਾਲੀ ਫਰਮਾਂ ਬਣਾ ਕੇ ਕਰ ਰਹੇ ਸੀ, ਉਹਨਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਗਿਆ। ਔਰ punjab ਦੇ ਅੰਦਰ ਅਸੀਂ tax ਚੋਰੀ ਰੋਕ ਰੋਕਣ ਦੇ ਲਈ ਆਪਣੀ ਮੁਹਿੰਮ ਨੂੰ ਹੋਰ ਤਾਕਤਵਰ ਬਣਾਇਆ ਗਾ। ਔਰ ਸਾਡਾ ਡਿਪਾਰਟਮੈਂਟ ਲਗਾਤਾਰ ਜਿਹੜਾ tax ਚੋਰੀ ਕਰਦਾ ਗਾ, ਉਹਦੇ ਖਿਲਾਫ ਅਸੀਂ ਸਖਤ ਵਾਰ ਜਿਹੜਾ ਕਰ ਰਹੇ ਹਾਂਗੇ, ਤਾਂ ਕਿ punjab ਦੇ ਅੰਦਰ ਅਸੀਂ ਬਿਲਕੁਲ ਚੋਰੀ ਜਿਹੜੀ ਆ, ਉਹਨੂੰ ਖਤਮ ਕਰੀਏ। ਕਿਉਂਕਿ tax ਕੰਪਲਾਈਂਸ ਦੇ ਅੰਦਰ punjab ਜਦੋਂ GST ਆਇਆਗਾ, ਜਦੋਂ GST ਰਜੀਮ ਆਈ ਆ ਵੈਟ ਤੋਂ ਬਾਅਦ, ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ punjab ਦੇ ਅੰਦਰ ਵੈਟ ਵੈਟ ਦੀ ਰਜੀਮ ਸੀ, ਯਾਨੀ ਕਿ ਜਿਹੜਾ ਪਹਿਲਾ ਢਾਂਚਾ ਸੀ GST ਤੋਂ ਪਹਿਲਾਂ। ਉਸ ਤੋਂ ਬਾਅਦ GST ਆਇਆਗਾ। ਔਰ ਪੁਰਾਣੀ ਸਰਕਾਰ ਦੇ ਸਮੇਂ, ਜਿਵੇਂ ਕਹਾਂ ਕਾਂਗਰਸ ਪਾਰਟੀ ਦੇ ਸਮੇਂ, ਸਤਾਰਾਂ ਤੋਂ ਲੈ ਕੇ ਬਾਈ ਤੱਕ tax ਗਰੋਥ ਲਗਭਗ ਛੇ ਪਰਸੈਂਟ ਸੀਗੀ। ਔਰ ਸਾਡੀ ਸਰਕਾਰ ਆਉਣ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਗਰੋਥ ਜਿਹੜੀ ਆ, ਉਹ ਤੇਰਾਂ ਪਰਸੈਂਟ ਤੋਂ ਅਬਵ ਹੋਈ ਹੈਗੀ।
ਸੋ ਉਹਦਾ ਕਾਰਨ ਇਹੀ ਆ ਕਿ ਡਿਪਾਰਟਮੈਂਟ ਦੇ ਅੰਦਰ tax ਇੰਟੈਲੀਜੈਂਟ ਯੂਨਿਟ ਦੀ ਸਥਾਪਨਾ, ਡਿਪਾਰਟਮੈਂਟ ਦੇ ਅੰਦਰ ਆਈਆਈਟੀ ਹੈਦਰਾਬਾਦ ਤੋਂ ਅਸੀਂ ਮੋਡਿਊਲ ਜਿਹੜੇ ਪਰਚੇਜ਼ ਕੀਤੇ ਨੇਗੇ, ਜਿਨ੍ਹਾਂ ਦੇ ਰਾਹੀਂ ਅਸੀਂ ਜਿੱਥੇ ਜਿੱਥੇ ਸਾਨੂੰ ਕੋਈ ਚੋਰੀ ਦਿਖਦੀ ਆ, ਜਿਹੜਾ ਪੈਸਾ punjab ਦੇ ਖਜ਼ਾਨੇ 'ਚ ਆਉਣਾ ਚਾਹੀਦਾਗਾ, ਜਿਹੜਾ ਪੈਸਾ ਮੈਂ ਸਮਝਦਾ ਜਿਹਦੇ ਨਾਲ punjab ਦੇ ਲੋਕਾਂ ਦੀ ਤਰੱਕੀ ਹੋਣੀ ਆ, ਉਹ ਰਾਹ 'ਚ ਨਾ ਲੁੱਟਿਆ ਜਾਵੇ, ਉਹਦੀ ਚੋਰੀ ਰਾਹ 'ਚ ਨਾ ਹੋਵੇ, ਉਹਨੂੰ ਕੋਈ ਵਿਅਕਤੀ ਵਿਸ਼ੇਸ਼ ਜਾਂ ਕੋਈ ਹੋਰ ਉਹਦੀ ਚੋਰੀ ਨਾ ਕਰ ਲਵੇ, ਤਾਂ ਉਹਦੇ ਲਈ ਅਸੀਂ ਬਹੁਤ ਸਾਰੇ ਪ੍ਰਾਵਧਾਨ ਜਿਹੜੇ ਨੇ, ਸਾਡੇ ਡਿਪਾਰਟਮੈਂਟ ਦੇ ਦੋਨੋਂ ਅਫਸਰ ਸਾਹਿਬਾਨ ਬੈਠੇ ਨੇ, ਸਾਰਿਆਂ ਨੇ ਬੜੀ ਸੂਝ-ਬੂਝ ਦੇ ਨਾਲ ਅਸੀਂ ਡਿਪਾਰਟਮੈਂਟ 'ਚੋਂ ਸਾਰੀਆਂ ਚੋਰੀਆਂ ਅਸੀਂ ਪਲੱਗ ਕੀਤੀਆਂ ਨੇਗੀਆਂ, ਜਿਹੜੀਆਂ ਮੈਂ ਸਮਝਦਾ tax ਦੇ ਵਿੱਚ ਹੁੰਦੀਆਂ ਸੀ। ਉਸੇ ਲੜੀ ਦੇ ਤਹਿਤ ਅਸੀਂ ਅੰਮ੍ਰਿਤਸਰ ਦੇ ਅੰਦਰ ਅੰਮ੍ਰਿਤਸਰ ਦੇ ਅੰਦਰ ਜਿਹੜਾ ਗੋਲਡ ਗੋਲਡ ਸੋਨੇ ਦੇ ਉੱਤੇ ਬਗੈਰ ਬਿੱਲ, ਯਾਨੀ ਉਹ ਸੋਨਾ ਉਹਨਾਂ ਨੇ ਪਰਚੇਜ ਕਿੱਥੋਂ ਕਰਕੇ ਲਿਆਂਦਾ, ਉਸ ਫਰਮ ਨੇ ਸੋਨਾ ਕਿੱਥੋਂ ਖਰੀਦਿਆ, ਔਰ ਲਗਭਗ ਤਿੰਨ ਸੌ ਛੱਤੀ ਕਰੋੜ ਰੁਪਇਆ, ਇੱਕ ਫਰਮ ਤੋਂ ਤਿੰਨ ਸੌ ਛੱਤੀ ਕਰੋੜ ਰੁਪਇਆ ਦੇ ਜਾਲੀ ਬਿੱਲ ਸਾਨੂੰ ਮਿਲੇ ਨੇਗੇ। ਔਰ ਇਹਦੇ ਵਿੱਚ ਮੈਂ ਸਮਝਦਾ ਇੱਕ ਵੱਡੀ ਕਾਰਵਾਈ ਅੱਜ ਤੱਕ ਦੀ, ਹੁਣ ਤੱਕ ਦੀ, ਜੇ ਮੈਂ ਕਹਾਂ ਹਿਸਟੋਰੀਕਲੀ ਇੱਕ ਵੱਡੀ ਮੁਹਿੰਮ ਜਿਹੜੀ ਆ ਹੋਈ ਆ, ਔਰ ਤਿੰਨ ਸੌ ਛੱਤੀ ਕਰੋੜ ਰੁਪਏ ਦੀ ਇਹ ਅਸੀਂ ਚੋਰੀ ਜਿਹੜੀ ਆ ਉਹ ਫੜੀ ਆ ਕਿ ਅੰਮ੍ਰਿਤਸਰ ਦੇ ਅੰਦਰ ਜਾਲੀ ਬਿੱਲ, ਖਾਸ ਕਰਕੇ ਸੋਨੇ ਦੇ ਸੰਬੰਧ ਦੇ ਵਿੱਚ, ਗੋਲਡ ਦੇ ਸੰਬੰਧ ਵਿੱਚ ਫੇਕ ਬਿੱਲ ਤਿਆਰ ਕੀਤੇ ਗਏ ਸੀ, ਇਹ ਹੋਈ ਆ। ਇਸੇ ਤੇ ਇਸ ਤੋਂ ਇਲਾਵਾ ਕਿਉਂਕਿ ਇਹਨਾਂ ਇਹ ਫਰਮਾਂ ਨੇ, ਸਾਡਾ ਇਨਫੋਰਸਮੈਂਟ ਵਿੰਗ ਨੇ ਜਦੋਂ ਜਾਂਚ ਕੀਤੀ, ਇਹ ਫਰਮਾਂ ਨੇ ਕਿੱਥੋਂ ਸੋਨਾ ਖਰੀਦ ਕੇ ਲਿਆ ਕੇ ਗਾਹਕਾਂ ਨੂੰ ਵੇਚਿਆ, ਕੋਈ ਵੀ ਉਹਨਾਂ ਕੋਲ ਹਿਸਟਰੀ ਨਹੀਂ ਸੀਗੀ, ਕੋਈ ਵੀ ਉਹਨਾਂ ਕੋਲੇ ਰਿਕਾਰਡ ਨਹੀਂ ਸੀਗਾ ਕਿ ਸੋਨਾ ਉਹਨਾਂ ਨੇ ਕਿੱਥੋਂ ਖਰੀਦ ਕੇ ਲਿਆਂਦਾਗਾ। ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਆ, ਔਰ ਇਹਨਾਂ ਫਰਮਾਂ ਦੀ ਅਸੀਂ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ, ਔਰ ਵੀਹ ਕਰੋੜ ਰੁਪਏ ਦੇ ਕਰੀਬ ਜਿਹੜਾ ਪੈਨਲਟੀ ਆ ਉਹ ਵੀ ਲਾਈ ਆ, ਤਾਂ ਕਿ punjab ਦੇ ਅੰਦਰ ਕੋਈ ਵੀ ਵਿਅਕਤੀ ਜਿਹੜਾ punjab ਦੇ ਖਜ਼ਾਨੇ ਨੂੰ ਚੂਨਾ ਨਾ ਲਾ ਸਕੇ, punjab ਦੇ GST ਸਿਸਟਮ ਨੂੰ ਖਰਾਬ ਨਾ ਕਰ ਸਕੇ। ਸੋ ਵੀਹ ਕਰੋੜ ਰੁਪਏ ਦੀ ਜਿਹੜੀ ਆ ਅਸੀਂ ਇਹਦੇ ਤੋਂ ਰਿਕਵਰੀ ਜਿਹੜੀ ਆ ਉਹ ਵੀ ਕਰਾਂਗੇ। ਇਹਦੇ ਨਾਲ ਦੀ ਨਾਲ ਇੱਕ ਲੁਧਿਆਣਾ ਦੇ ਅੰਦਰ।